ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਮਹੱਤਵਪੂਰਨ ਗੱਲਬਾਤ Amarjit Singh Kanwar ਹੁਣਾਂ ਨਾਲ ਅੱਜ ਕਰਨੀ ਹੈ ਔਰ UK ਨੂੰ ਲੈ ਕੇ ਕਈ ਤਰ੍ਹਾਂ ਦੇ ਭਰਮ ਭੁਲੇਖੇ ਸਾਡੇ ਵਿਦਿਆਰਥੀਆਂ ਨੂੰ ਹੈ, ਪੰਜਾਬ ਨੂੰ, ਹਰਿਆਣਾ, ਹਿਮਾਚਲ, ਦਿੱਲੀ ਤੱਕ। ਉਹ ਕਨਫਿਊਜ਼ ਹੋਏ ਰਹਿੰਦੇ ਵਿਦਿਆਰਥੀ UK ਦੇ ਵਿੱਚ spouse visa ਨੂੰ ਲੈ ਕੇ। ਸੋ ਅੱਜ ਪੂਰਾ ਸਪਸ਼ਟੀਕਰਨ ਸਾਨੂੰ ਦੇਣਗੇ Amarjit Singh Kanwar, ਜਿਹੜੇ ਕਿ broadway ਇਮੀਗ੍ਰੇਸ਼ਨ ਦੇ ਚੀਫ ਨੇ, ਕਿ ਜਨਵਰੀ ਤੋਂ ਬਾਅਦ ਵਾਲੇ ਇਨਟੇਕਸ ਦੇ ਵਿੱਚ spouse visa ਕਿਵੇਂ ਮਿਲੇਗਾ, ਕਿਹੜੇ ਲੋਕ ਆਪਣੇ Spouse ਦੇ ਨਾਲ ਵੀਜ਼ਾ ਤੇ ਜਾ ਸਕਣਗੇ ਤੇ ਉੱਥੇ ਉਹਨਾਂ ਨੂੰ ਕੀ ਕੀ ਬੈਨੀਫਿਟ ਮਿਲਣਗੇ, ਇਹਦੇ ਉੱਪਰ ਗੱਲਬਾਤ ਕਰਾਂਗੇ। Kanwar ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। Kanwar ਸਾਹਿਬ, ਗੱਲ ਮੈਂ ਇਕੱਲੇ Spouse ਦੀ ਨਹੀਂ ਕਰਨੀ, without ielts ਵਾਲਿਆਂ ਦੀ ਵੀ ਕਰਨੀ ਹੈ। ਬਹੁਤ ਸਾਰੇ ਸਾਡੇ ਵਿਦਿਆਰਥੀ ਜਿਹੜੇ ielts ਨਹੀਂ ਕਰਦੇ, ਉਹਨਾਂ ਨੂੰ ਵੀ ਤੁਸੀਂ ਬੜੇ ਵੀਜ਼ੇ UK ਦੇ ਲੈ ਕੇ ਦਿੱਤੇ ਹੈ। ਕੀ ਉਹ ਜਨਵਰੀ ਇਨਟੇਕ ਤੋਂ ਬਾਅਦ ਵੀ ਮਿਲਦੇ ਰਹਿਣਗੇ? ਇਹ ਵੀ ਆਪਾਂ ਗੱਲਬਾਤ ਨਾਲ ਤੋਰਾਂਗੇ। ਹੁਣ ਮੈਂ ਦੋਨੇ ਗੱਲਾਂ ਮੈਂ ਚਾਹੂੰਗਾ ਤੁਸੀਂ ਸ਼ੁਰੂ ਕਰੋ ਕਿ spouse visa ਲੋਕਾਂ ਨੂੰ ਭੁਲੇਖਾ ਕਿ ਬੰਦ ਹੈ, ਜੇ ਨਹੀਂ ਬੰਦ ਤੇ ਮਿਲਦਾ ਕਿਵੇਂ ਹੈ ਤੇ ਤੁਸੀਂ ਦਵਾਉਂਦੇ ਕਿਵੇਂ ਹੋ?
ਦੇਖੋ, UK ਨੇ ਜਿਹੜਾ spouse visa ਟੈਕਨੀਕਲੀ ਉਹਨੂੰ ਬੰਦ ਨਹੀਂ ਕੀਤਾ। ਪਹਿਲੇ ਦਿਨ ਹੀ ਜਿੱਦਣ ਉਹਨਾਂ ਨੇ ਸ਼ੁਰੂ ਕੀਤਾ ਸੀ, ਉਹਨੂੰ ਸ਼ੁਰੂ ਕੀਤਾ ਸੀ ਉਹਨਾਂ ਬੱਚਿਆਂ ਲਈ ਜਿਹੜੇ ਮਾਸਟਰਸ ਡਿਗਰੀ ਪ੍ਰੋਗਰਾਮ ਲਈ ਜਾ ਰਹੇ ਆ। ਫਿਰ ਜਦੋਂ ਨਵਾਂ ਰੂਲ ਆਇਆ ਜਿਹਦੇ ਵਿੱਚ ਰੌਲਾ ਪੈ ਗਿਆ ਕਿ ਇਹ ਬੰਦ ਕਰ ਦਿੱਤਾ, ਬੰਦ ਨਹੀਂ ਹੋਇਆ, ਉਹਨਾਂ ਨੇ ਚੇਂਜ ਕੀਤਾ। ਉਹਨਾਂ ਨੇ ਕਿਹਾ ਵੀ ਜਿਹੜੇ ਬੱਚੇ ਰਿਸਰਚ ਪ੍ਰੋਗਰਾਮ ਲਈ ਆਉਣਗੇ ਉਹ ਜਾ ਸਕਦੇ ਆ। ਜਦੋਂ ਗੱਲ ਰਿਸਰਚ ਦੀ ਹੋਈ ਤੇ ਉਹੀ ਆਪਾਂ ਸਿੱਕੇ ਦੀ ਇੱਕੋ ਸਾਈਡ ਦੇਖੀ ਹੁੰਦੀ ਹੈ। ਇੰਡੀਆ 'ਚ ਰਿਸਰਚ ਮਤਲਬ PhD। ਸੋ ਸਾਰੇ ਕਹਿੰਦੇ ਜੀ PhD 'ਚ ਜਾਊਗਾ ਤਾਂ Spouse ਜਾਊਗਾ। ਇਦਾਂ ਨਹੀਂ ਹੁੰਦਾ। UK ਦੇ ਵਿੱਚ ਜਿਹੜੀਆਂ ਮਾਸਟਰਸ ਡਿਗਰੀ ਪ੍ਰੋਗਰਾਮ ਨੇ ਉਹ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਹੁੰਦੇ ਆ ਟੌਟ ਪ੍ਰੋਗਰਾਮਸ। ਟੌਟ ਪ੍ਰੋਗਰਾਮਸ ਉਸੇ ਤਰ੍ਹਾਂ ਹੀ ਹੁੰਦੇ ਆ ਜਿੱਦਾਂ ਆਪਾਂ ਇੰਡੀਆ 'ਚ ਕਰਦੇ ਆ ਕਿ ਆਪਾਂ ਨੂੰ ਕੁਝ ਸਬਜੈਕਟ ਲੱਗਦੇ ਨੇ, ਆਪਾਂ ਉਹ ਸਬਜੈਕਟ ਪੜ੍ਹਦੇ ਆ, ਫਿਰ ਉਹਨਾਂ ਦੇ ਪੇਪਰ ਹੁੰਦੇ ਨੇ, ਐਗਜ਼ਾਮ ਹੁੰਦੇ ਨੇ ਜਾਂ ਅਸਾਈਨਮੈਂਟਾਂ ਹੁੰਦੀਆਂ ਨੇ ਤੇ ਆਪਾਂ ਡਿਗਰੀ ਪਾਸ ਕਰਦੇ ਆ। ਜਿਹੜਾ ਰਿਸਰਚ ਹੁੰਦੀ ਹੈ, ਸੇਮ ਮਾਸਟਰਸ ਰਿਸਰਚ ਦੇ ਵਿੱਚ ਵੀ ਹੁੰਦੀ ਹੈ, ਜਿਹਦੇ ਵਿੱਚ ਤੁਸੀਂ ਟੌਪਿਕ ਚੂਜ਼ ਕਰਦੇ ਹੋ ਔਰ ਫਿਰ ਉਸ ਟੌਪਿਕ ਤੇ ਪੂਰਾ ਸਾਲ ਰਿਸਰਚ ਚੱਲਦੀ ਹੈ ਔਰ ਉਹਦੇ ਇੱਕ ਥੀਸਿਸ ਬਣਦੇ ਨੇ।
ਮਤਲਬ ਰਿਸਰਚ ਵਾਲਿਆਂ ਦੀ ਮਾਸਟਰ ਚ spouse visa ਹੈਗਾ ਤੇ ਆਪਣੇ ਆਮ ਵਿਦਿਆਰਥੀ ਰਿਸਰਚ ਵਾਲੀ ਮਾਸਟਰ ਕਰ ਸਕਦੇ?
ਓਕੇ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਹੁਣ ਆਮ ਵਿਦਿਆਰਥੀ ਰਿਸਰਚ ਪ੍ਰੋਗਰਾਮ ਕਰ ਸਕਦੇ ਆ, ਹਾਂ ਕਰ ਸਕਦੇ ਨੇ, ਲੇਕਿਨ ਉਹਦੀਆਂ ਕੁਝ ਸ਼ਰਤਾਂ ਨੇ। ਪਹਿਲੀ ਗੱਲ ਹੈ ਕਿ ਜਿਹੜੀਆਂ 90% ਯੂਨੀਵਰਸਿਟੀਆਂ ਨੇ ਉਹ ਪ੍ਰੀ ਰਿਸਰਚ ਪ੍ਰੋਗਰਾਮ ਮੰਗਦੀਆਂ ਨੇ। ਮਤਲਬ ਕਿ ਤੁਸੀਂ ਕੋਈ ਇੱਦਾਂ ਦੀ ਪੜ੍ਹਾਈ ਕੀਤੀ ਹੋਵੇ ਜਿਹਦੇ 'ਚ ਤੁਸੀਂ ਕੁਛ ਨਾ ਕੁਛ ਰਿਸਰਚ ਕੀਤੀ ਹੋਵੇ। ਤਾਂ ਇਹਦੇ ਵਿੱਚ ਜਿਹੜੇ ਤਾਂ ਬੱਚੇ ਤਕਰੀਬਨ 4 ਸਾਲ ਦੀ ਡਿਗਰੀ ਵਾਲੇ ਹੁੰਦੇ ਆ, ਉਹਨਾਂ 'ਚੋਂ ਕਈ ਬੱਚੇ ਫਿੱਟ ਹੋ ਜਾਂਦੇ ਨੇ, ਬਟ ਬਹੁਤੇ ਬੱਚੇ ਇੰਡੀਆ 'ਚੋਂ ਫਿੱਟ ਨਹੀਂ ਹੁੰਦੇ, ਕਿਉਂਕਿ ਸਾਡੇ ਇੱਥੇ ਨਾ ਐਗਜ਼ਾਮ ਸਿਸਟਮ ਹੈ, ਹਜੇ ਰਿਸਰਚ ਸਿਸਟਮ ਆਇਆ ਨਹੀਂ।
ਆਇਆ ਨਹੀਂ।
ਕੁਝ ਯੂਨੀਵਰਸਿਟੀਆਂ ਜਿਹੜੀਆਂ ਪ੍ਰਾਈਵੇਟ ਨੇ, ਆਪਾਂ ਗੱਲ ਕਰ ਲਈਏ, ਸਾਡੇ ਉੱਥੇ LPU university ਹੈ, ਠੀਕ ਹੈ ਨਹੀਂ, ਅਮੇਟੀ university ਹੈ, ਇੱਦਾਂ ਕੁਝ ਹੋਰ ਪ੍ਰਾਈਵੇਟ ਵਧੀਆ ਯੂਨੀਵਰਸਿਟੀਆਂ ਜਾਂ IIM, IIT ਵਰਗੇ ਇੰਸਟੀਚਿਊਟਸ ਹੈ, ਜਿਨ੍ਹਾਂ ਦੇ ਵਿੱਚ ਰਿਸਰਚ ਹੁੰਦੀ ਹੈ ਬਕਾਇਦਾ, ਜਿਨ੍ਹਾਂ 'ਚ ਅਸਾਈਨਮੈਂਟ ਵਰਕ ਹੁੰਦੇ ਨੇ, ਜਿਹਦੇ 'ਚ ਰਿਸਰਚ ਦੇ ਥੀਸਿਸ ਹੁੰਦੇ ਨੇ। ਨਾਰਮਲ ਪੜ੍ਹਾਈ ਦੇ ਨਾਲ ਵੀ ਕੁਛ ਨਾ ਕੁਛ ਜਿਹੜੀ ਪਾਰਟ ਹੈ, ਉਹਨਾਂ ਨੇ ਰਿਸਰਚ ਲਈ ਰੱਖਿਆ ਹੁੰਦਾ।
ਨਾਰਮਲ ਪੜ੍ਹਾਈ।
ਸੋ ਉਹ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਬਟ ਬਹੁਤੇ ਕੋਰਸ ਜਿਹੜੇ ਨਾਰਮਲ ਕਾਲਜਾਂ 'ਚ ਕਰਾਏ ਜਾਂਦੇ ਨੇ, ਉਹਨਾਂ 'ਚ ਰਿਸਰਚ ਨਹੀਂ ਹੁੰਦੀ। ਸੋ ਉਹਨਾਂ ਨੂੰ ਫਿਰ ਐਡਮਿਸ਼ਨ ਲੈਣ 'ਚ ਚੈਲੰਜ ਹੁੰਦਾ। ਉਹਨਾਂ ਲਈ ਫਿਰ ਇਸ ਟਾਈਮ ਮੈਂ ਗੱਲ ਕਰਾਂ ਤਾਂ ਅਸੀਂ ਚਾਰ ਕੁ ਯੂਨੀਵਰਸਿਟੀਆਂ ਨਾਲ ਡੀਲ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਤੁਹਾਨੂੰ ਇਦਾਂ ਦੀ ਚੈਲੰਜ ਨਹੀਂ ਆਉਂਦਾ। ਤੇ ਚਾਹੇ ਤੁਸੀਂ BA ਕੀਤੀ ਹੈ, BCom ਕੀਤੀ ਹੈ, BBA ਕੀਤੀ ਹੈ, B.Tech ਕੀਤੀ ਹੈ, ਤੁਸੀਂ ਤਾਂ ਵੀ ਇੱਥੇ ਰਿਸਰਚ ਪ੍ਰੋਗਰਾਮ ਲਈ ਜਾ ਸਕਦੇ ਹੋ। ਇਹਨਾਂ ਦੇ ਕ੍ਰਾਈਟੇਰੀਆ 'ਚ ਥੋੜ੍ਹੀਆਂ ਚੇਂਜਿਸ ਹੁੰਦੀਆਂ ਨੇ। ਅਗਰ ਮੈਂ ਸਾਰੀਆਂ ਚੇਂਜਿਸ ਇੱਥੇ ਦੱਸੂੰਗਾ, ਸ਼ੋਅ ਕਾਫੀ ਲੰਬਾ ਹੋ ਜਾਣਾ, ਕਿਉਂਕਿ ਉਹ ਪ੍ਰੋਫਾਈਲ ਟੂ ਪ੍ਰੋਫਾਈਲ ਚੀਜ਼ਾਂ ਨੇ।
ਮਤਲਬ BA ਵਾਲੇ, 3 ਸਾਲ ਦੀ ਡਿਗਰੀ ਵਾਲੇ ਵੀ ਕੋਈ ਨਾ ਕੋਈ ਰਿਸਰਚ ਪ੍ਰੋਗਰਾਮ 'ਚ ਜਾ ਸਕਦੇ।
ਜਾ ਸਕਦੇ ਆ। ਮੈਂ ਸ਼ਰਤ ਦੱਸ ਦਿੰਦਾ ਬੇਸਿਕ ਕੀ ਹੈ ਵੀ ਤੁਹਾਡੇ ਕੋਲ ਜਾਂ ਤਾਂ ਜਿਹੜੀ ਡਿਗਰੀ ਹੈ, ਉਹ ਇੰਗਲਿਸ਼ ਮੀਡੀਅਮ 'ਚ ਹੋਈ ਹੋਣੀ ਚਾਹੀਦੀ ਹੈ ਔਰ ਜਾਂ ਫਿਰ ਆਪਣੀ ਡਿਗਰੀ ਦੇ ਵਿੱਚ 55% ਤੁਹਾਡੇ ਕੋਲ ਹੋਣੇ ਚਾਹੀਦੇ ਹੈ ਤੇ ielts ਦਾ ਸਕੋਰ 6 ਓਵਰਆਲ ਤੇ 5.5 ਹੋਣਾ ਚਾਹੀਦਾ।
ਮਤਲਬ ਕੈਨੇਡਾ ਕਾਲਾ ਹੋਣਾ ਚਾਹੀਦਾ।
ਹਾਂ, ਤੇ ਜੇ PTE score ਦੀ ਗੱਲ ਕਰੀਏ ਤੇ 59 ਓਵਰਆਲ ਤੇ 59 ਹੀ ਈਚ ਚਾਹੀਦਾ ਹੋਊਗਾ। ਸੋ PTE ਦਾ ਸ਼ਾਇਦ ਕਈਆਂ ਨੂੰ ਲੈਣਾ ਔਖਾ ਲੱਗੂਗਾ, ਉਹਦੀ ਜਗ੍ਹਾ ਤੁਸੀਂ ielts ਕਰ ਸਕਦੇ ਹੋ। ਤੇ ਜੇ ਤੁਹਾਡੀ ਡਿਗਰੀ ਪਹਿਲਾਂ ਹੀ ਇੰਗਲਿਸ਼ ਮੀਡੀਅਮ 'ਚ ਕੀਤੀ ਹੋਈ ਹੈ, then ਤੁਹਾਨੂੰ ਕੋਈ ਚੈਲੰਜ ਨਹੀਂ ਆਉਂਦਾ, ਤੁਸੀਂ ਸਿੱਧੇ ਜਾ ਸਕਦੇ ਹੋ। ਇਹਦੇ ਵਿੱਚ ਜਿਹੜਾ ਹੁਣ ਤੁਹਾਨੂੰ ਇਨਟੇਕ ਮਿਲ ਸਕਦਾ ਉਹ ਮਈ ਹੈ, ਜਿਹਦੇ ਵਿੱਚ ielts ਜ਼ਰੂਰੀ ਹੈ, ਔਰ ਇਸ ਤੋਂ ਅਗਲਾ ਇਨਟੇਕ ਜਿਹੜਾ ਉਹ ਸੈਪਟੈਂਬਰ ਹੈ, ਜਿਹਦੇ 'ਚ ਤੁਸੀਂ ਬਿਨਾਂ ielts ਤੋਂ ਵੀ ਜਾ ਸਕਦੇ ਹੋ। ਬਟ ਇੱਥੇ ਇੱਕ ਇੰਪੋਰਟੈਂਟ ਚੀਜ਼ ਆ ਕਿ ਜਿੱਦਾਂ ਮੈਂ ਦੱਸਿਆ ਕਿ ਇਹ ਕੋਰਸ ਸਿਰਫ 4 ਹੀ ਯੂਨੀਵਰਸਿਟੀਆਂ 'ਚ ਨੇ ਤੇ 4 ਹੀ ਕੋਰਸ ਨੇ। ਇਹ ਕੋਈ ਆ ਨਹੀਂ ਹੈ ਵੀ 4 ਯੂਨੀਵਰਸਿਟੀਆਂ 'ਚ 10-10 ਕੋਰਸ ਨੇ, ਇੱਕ ਇੱਕ ਕੋਰਸ ਹੀ ਹੈ। ਸੋ ਇਹਦੇ 'ਚ ਸੀਟਾਂ ਦਾ ਰੌਲਾ, ਯੈਸ, ਸੀਟਾਂ ਦਾ ਰੌਲਾ ਹੈ।
ਸੀਟਾਂ ਥੋੜ੍ਹੀਆਂ ਨੇ।
ਓਵਰਆਲ ਕੋਈ 1000 ਕੁ ਸੀਟ ਹੋਏਗੀ ਚਾਰਾਂ ਦੀ ਮਿਲਾ ਕੇ, ਤੇ ਜਿੰਨੇ ਸਾਡੇ ਕੋਲ ਪੈ ਜਾਣ, ਬਾਕੀ ਹੋਰ ਕੰਸਲਟੈਂਟ ਤੋਂ ਪੈ ਜਾਣ, ਇਦਾਂ ਕਰਕੇ ਹੈ।
ਪਰ ਮੈਨੂੰ ਇਹ ਦੱਸਿਓ ਵੀ
ਸੋ ਮੋਸਟਲੀ ਇਹਦੀਆਂ ਸੀਟਾਂ ਜਿੱਦਾਂ ਹੁਣ ਮਈ ਵਾਲਾ, ਇਹਦੀਆਂ ਸੀਟਾਂ ਜਨਵਰੀ ਫਰਵਰੀ 'ਚ ਭਰ ਜਾਣੀਆਂ, ਜਿਹੜਾ ਸਤੰਬਰ ਵਾਲਾ ਉਹਦੀਆਂ ਸੀਟਾਂ ਮੇਰੇ ਖਿਆਲ ਨਾਲ ਅਪ੍ਰੈਲ ਮਈ 'ਚ ਹੀ ਭਰ ਜਾਣੀਆਂ। ਸੋ ਬੈਟਰ ਆਇਆ ਕਿ ਜਿਨ੍ਹਾਂ ਨੇ ਜਾਣਾ ਹੈ ਉਹ ਆਪਣੀ ਐਪਲੀਕੇਸ਼ਨ ਜ਼ਰੂਰ, ਜਿਹੜੇ ਵੀ ਕੰਸਲਟੈਂਟ ਨਾਲ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਮੈਂ ਨਹੀਂ ਕਹਿੰਦਾ ਮੇਰੇ ਕੋਲ ਹੀ ਆਓ, ਪਰ ਜਿੱਥੋਂ ਵੀ ਤੁਸੀਂ ਜਾਣਾ ਚਾਹੁੰਦੇ ਹੋ, ਸਹੀ ਤਰੀਕੇ ਨਾਲ ਜਾਣਾ ਚਾਹੁੰਦੇ ਹੋ, ਤਾਂ ਟਾਈਮ ਨਾਲ ਤੁਹਾਨੂੰ ਇਹਦੇ 'ਚ ਅਪਲਾਈ ਕਰਨਾ ਪਊਗਾ।
ਨਹੀਂ, ਪਰ ਮੈਂ ਕਹਿੰਦਾ ਚਲੋ ਤੁਹਾਡੇ ਕੋਲੇ ਆਓ, ਤੁਸੀਂ ਵਧੀਆ ਕੰਮ ਕਰਦੇ ਹੋ। ਅੱਛਾ, ਮੈਨੂੰ ਇਹ ਦੱਸੋ, ਇਹ ਜਿਹੜੀ ਆਪਣੇ BA ਵਾਲੇ ਮੁੰਡੇ ਕੁੜੀਆਂ ਅਗਰ ਰਿਸਰਚ ਪ੍ਰੋਗਰਾਮ 'ਚ ਜਾਂਦੇ ਨੇ, ਇਹ ਬੜਾ ਔਖਾ ਤਾਂ ਨਹੀਂ ਪੜ੍ਹਾਈ?
ਨਹੀਂ, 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 ਇੱਦਾਂ ਕੁਛ ਨਹੀਂ ਗਾ ਸਰ। ਹਾਂ ਬਿਲਕੁਲ ਹੈ, ਕੋਈ ਵੀ ਪੜ੍ਹਾਈ ਹੈ ਪੜ੍ਹਨ ਵਾਂਗੂ ਪੜ੍ਹਨੀ ਪੈਂਦੀ ਹੈ। ਤੁਸੀਂ ਸੋਚੋ ਵੀ ਕਲਾਸਾਂ ਬਿਨਾਂ ਲਾਏ ਸਰ ਜੂਗਾ ਜਾਂ ਬਿਨਾਂ ਕੁਛ ਪੈਨ ਚੱਕਿਆਂ, ਕਾਪੀ ਚੱਕਿਆਂ ਜਾਂ ਕੰਪਿਊਟਰ 'ਤੇ ਬੈਠਿਆਂ ਸਰ ਜੂ, ਤਾਂ ਇੱਦਾਂ ਤਾਂ ਨਹੀਂ ਹੋਣਾ।
ਚਲੋ, ਮਤਲਬ ਹਿਲਜੁਲ ਕਰਨੀ ਪੈਣੀ, ਪੜ੍ਹਾਈ ਮਾਸਾ ਮੋਟਾ ਉੱਥੇ ਕਰਨੀ।
ਹਾਂ, ਲੇਕਿਨ ਇਹਦੇ 'ਚ ਆ ਵੀ ਇੱਕ ਫਾਇਦਾ ਕਿ ਗੈਪ 10-10 ਸਾਲ ਦੇ ਵੀ ਐਕਸੈਪਟ ਹੋ ਜਾਂਦੇ। ਸੋ ਮਤਲਬ ਜਿਨ੍ਹਾਂ ਨੇ ਗ੍ਰੈਜੂਏਸ਼ਨ ਅੱਜ ਤੋਂ 7-8 ਸਾਲ ਪਹਿਲਾਂ, 10 ਸਾਲ ਪਹਿਲਾਂ ਵੀ ਕੀਤੀ ਹੈ, ਉਹ ਵੀ ਇਹਦੇ 'ਚ ਆਪਣੇ ਪਰਿਵਾਰ ਦੇ ਨਾਲ ਜਾ ਸਕਦੇ ਨੇ।
ਅੱਛਾ, ਪਰਿਵਾਰ ਕਿੱਦਾਂ, ਹਸਬੈਂਡ ਵਾਈਫ ਤੋਂ ਇਲਾਵਾ ਬੱਚੇ ਵੀ ਨਾਲ ਜਾ ਸਕਦੇ?
ਹਸਬੈਂਡ, ਵਾਈਫ ਔਰ ਬੱਚੇ
ਅੱਛਾ, ਬੱਚੇ ਵੀ ਨਾਲ ਜਾ ਸਕਦੇ।
ਬਿਲਕੁਲ ਜਾ ਸਕਦੇ।
ਅੱਛਾ, ਤੇ ਬੱਚਿਆਂ ਦਾ ਕੋਈ ਇਹ ਤਾਂ ਨਹੀਂ ਵੀ ਕੋਈ ਅਲੱਗ ਤੋਂ ਉਹਨਾਂ ਦਾ ਖਰਚਾ ਪਾਣੀ?
ਨਹੀਂ, ਉਹਨਾਂ ਦਾ ਜਿਹੜਾ ਵੀਜ਼ਾ ਇਸ਼ੂ ਹੁੰਦਾ ਉਹਦੇ ਵਿੱਚ ਉਹਨਾਂ ਦੀ ਸਕੂਲਿੰਗ ਫ੍ਰੀ ਹੈ।
8ਵੀਂ ਕਲਾਸ ਤੱਕ UK ਦੇ ਵਿੱਚ ਹਰ ਬੱਚੇ ਨੂੰ ਸਕੂਲਿੰਗ ਫ੍ਰੀ ਹੈ। ਸੋ ਬੱਚਿਆਂ ਦਾ ਤੁਹਾਨੂੰ ਕੋਈ ਖਰਚਾ ਉੱਥੇ ਜਾ ਕੇ ਨਹੀਂ ਪੈਂਦਾ, ਕੋਈ ਪੜ੍ਹਾਈ ਦਾ ਖਰਚਾ ਤੁਹਾਡੇ ਤੇ ਉਹਨਾਂ ਦਾ ਬੋਝ ਨਹੀਂ ਹੁੰਦਾ। ਹਾਂ, ਸਕੂਲੇ ਲਿਆਉਣਾ ਛੱਡਣਾ ਉਹ ਤੁਹਾਡੀ ਇੱਕ ਜੌਬ ਹੋ ਸਕਦੀ ਹੈ, ਉਹਦੇ ਲਈ ਤੁਸੀਂ ਘਰ ਸਕੂਲ ਦੇ ਗੁਆਂਢ 'ਚ ਲੈ ਲਓ ਤੇ ਉਹ ਸੌਖਾ ਹੋ ਗਿਆ। ਬਟ ਇਸ ਤੋਂ ਜ਼ਿਆਦਾ ਕੋਈ ਹੋਰ ਖਰਚਾ ਤੁਹਾਡੇ ਤੇ ਨਹੀਂ ਆਉਂਦਾ। ਜਿਹੜਾ ਤੁਹਾਡੇ ਨਾਲ ਹਸਬੈਂਡ ਜਾਂਦਾ ਜਾਂ ਵਾਈਫ ਜਾਂਦੇ ਆ, ਸਪਾਊਸ ਐਜ਼ ਏ, ਉਹਨਾਂ ਨੂੰ ਫੁੱਲ ਟਾਈਮ ਵਰਕ ਪਰਮਿਟ ਹੈ। ਸੋ ਉਹਨਾਂ ਨੂੰ ਕੋਈ ਲਿਮਿਟ ਨਹੀਂ ਗੀ ਉਹਨਾਂ ਨੇ ਕਿੰਨੇ ਘੰਟੇ ਕੰਮ ਕਰਨਾ। ਸੋ ਮੇਰੇ ਖਿਆਲ ਨਾਲ ਐਜ਼ ਏ ਫੈਮਿਲੀ ਪੈਕੇਜ ਚਲੇ ਜਾਂਦੇ ਹੋ, ਬਾਅਦ 'ਚ ਤੁਹਾਨੂੰ as a family package he work permit ਮਿਲ ਜਾਂਦਾ। ਸੋ ਸੈਟਲਮੈਂਟ ਦੇ ਰਸਤੇ ਵੱਲ ਤੁਸੀਂ ਤੁਰ ਪੈਂਦੇ ਹੋ।
ਬਿਲਕੁਲ ਜੀ। ਤੇ ਹੁਣ ਜਿਹੜਾ without ielts ਵਾਲੇ ਨੇ, ਉਹਨਾਂ ਦਾ ਵੀ ਪਿਟਾਰਾ ਖੋਲ੍ਹੋ। Without ielts ਸਾਡੇ ਬੱਚੇ ਕਿਹੜੇ ਕਿਹੜੇ ਜਿਹੜੇ ਨੇ, ਕਿੱਥੇ ਜਾ ਸਕਦੇ?
ਇਹ ਹੁਣ UK 'ਚ ਜਦੋਂ ਲਾਸਟ ਈਅਰ ਰੂਲ ਇਹਦੇ 'ਚ ਵੀ ਚੇਂਜ ਹੋਏ ਕੈਨੇਡਾ ਵਾਂਗੂ, ਸੋ ਇੱਥੇ ਵੀ ਹੁਣ ਯੂਨੀਵਰਸਿਟੀਆਂ ਰਿਲੈਕਸ ਹੋ ਗਈਆਂ, ਕਿਉਂਕਿ ਜਦੋਂ ਸਪਾਊਸ ਹਰ ਪ੍ਰੋਗਰਾਮ 'ਚ ਜਾਣਾ ਬੰਦ ਹੋਇਆ ਤੇ ਉਹਦੇ ਨਾਲ ਕਾਫੀ ਇਮੀਗ੍ਰੇਸ਼ਨ ਦੇ ਨੰਬਰ ਡਿੱਗੇ, ਕਾਫੀ ਨੈਗੇਟਿਵਿਟੀ ਆਈ, university ਦੀਆਂ ਇਨਰੋਲਮੈਂਟਾਂ ਵੀ ਘਟੀਆਂ। ਸੋ ਉਹਦੇ ਨਾਲ ਹੁਣ ਯੂਨੀਵਰਸਿਟੀਆਂ ਦੇ ਵੀ ਜਿਹੜਾ ਧੌਣ 'ਚ ਸਰੀਆ ਆਇਆ ਸੀ ਕਿਤੇ ਨਾ ਕਿਤੇ, ਉਹ ਦੁਬਾਰਾ 2018-19 ਵਾਂਗੂ ਢਿੱਲਾ ਹੋ ਗਿਆ। ਸੋ ਹੁਣ ਦੁਬਾਰਾ ਤੁਸੀਂ ਪਲੱਸ 2 ਵਾਲਾ ਸਟੂਡੈਂਟ ਹੈ ਚਾਹੇ ਤਾਂ, ਅਗਰ ਉਹਨੇ ਇੰਗਲਿਸ਼ ਦੇ ਵਿੱਚ ਆਪਾਂ ਗੱਲ ਕਰੀਏ 60 ਤੋਂ 70% ਹੈਗੇ ਆ, ਚਾਹੇ ਉਹ ਪੰਜਾਬ ਬੋਰਡ ਹੈ ਚਾਹੇ CBSE ਹੈ, ਉਹ without ielts ਜਾ ਸਕਦਾ ਹੈ। ਇੰਟਰਵਿਊ ਹੋਏਗੀ, ਬਸ ਆਇਆ ਕਿ Universities ਇੰਟਰਵਿਊ ਲੈਂਦੀਆਂ ਨੇ, ਉਹ ਮੇਕ ਸ਼ੋਰ ਕਰਦੀਆਂ ਨੇ ਕਿ ਤੁਸੀਂ ਇੰਗਲਿਸ਼ 'ਚ ਗੱਲਬਾਤ ਕਰ ਸਕਦੇ ਹੋ, ਤੁਸੀਂ ਉੱਥੇ ਆ ਕੇ ਪੜ੍ਹ ਸਕਦੇ ਹੋ। ਉਹ ਚੀਜ਼ ਦੇ ਥਰੂ ਤੁਹਾਨੂੰ ਲੰਘਣਾ ਪਊਗਾ। ਬਟ ਤੁਸੀਂ without ielts 110% UK ਦਾ ਆਪਣਾ ਵੀਜ਼ਾ ਜਿਹੜਾ ਆ ਉਹ ਸਿਕਿਉਰ ਕਰ ਸਕਦੇ ਹੋ। ਮਾਸਟਰਸ ਲਈ ਤਾਂ ਜਾ ਹੀ ਸਕਦੇ ਹੋ, ਜਿੱਦਾਂ ਮੈਂ ਦੱਸਿਆ ਕਿ ਜੇ ਤੁਹਾਡੀ ਡਿਗਰੀ ਇੰਗਲਿਸ਼ ਮੀਡੀਅਮ 'ਚ ਹੈ, ਪਰ ਜਿਹੜੇ ਪਲੱਸ 2 ਵਾਲੇ ਨੇ ਉਹ ਵੀ without ielts ਜਾ ਸਕਦੇ ਨੇ, ਅਗਰ ਉਹਨਾਂ ਦੇ ਪਲੱਸ 2 ਦੇ ਇੰਗਲਿਸ਼ ਦੇ ਜਿਹੜੇ ਸਕੋਰ ਹੈ ਉਹ 70% ਹੈਗੇ ਆ ਔਰ ਓਵਰਆਲ 60%।
60%। ਇਹ ਤਾਂ ਨਹੀਂ ਵੀ ਜਹਾਜ਼ੋਂ ਉਤਰਦੇ ਉੱਥੇ ਟੈਸਟ ਦੇਣਾ ਪਊ ਅੰਗਰੇਜ਼ੀ ਦਾ?
ਨਹੀਂ, ਉੱਥੇ ਕੋਈ ਟੈਸਟ ਨਹੀਂ ਦੇਣਾ, ਤੁਸੀਂ ਤਾਂ ਇੱਥੋਂ ਜਾ ਕੇ ਫਿਰ ਪੜ੍ਹਾਈ ਕਰੋਗੇ। ਜਿਹੜਾ ਉਹਨਾਂ ਨੇ ਇੰਟਰਵਿਊ ਲੈਣੀ ਹੈ ਉੱਥੇ ਲੈ ਲੈਣੀ ਹੈ ਤੁਹਾਡੀ।
ਉਹ ਪਹਿਲਾਂ ਉਰੇ ਇੰਟਰਵਿਊ ਲੈ।
ਹਾਂ, ਬਿਲਕੁਲ।
ਅੱਛਾ, ਫਿਰ ਹੁਣ ਅਗਲੇ ਇਨਟੇਕ ਤੁਸੀਂ ਜਿਹੜੇ ਦੱਸ ਰਹੇ ਹੋ ਉਹ ਹੈਗੇ ਨੇ ਮਈ ਤੇ ਸਤੰਬਰ।
ਜਿਹੜਾ ਸਪਾਊਸ ਹੈ ਉਹਦੇ ਲਈ ਮਈ ਹੈ, ਬਾਕੀ ਸਾਰਿਆਂ ਲਈ ਵੀ ਮਈ ਹੈਗਾ, ਬਟ ਕਈਆਂ ਲਈ ਵਿੱਚ ਫਰਵਰੀ 'ਚ ਵੀ ਇਨਟੇਕ ਹੈ, ਕਈ ਜਗ੍ਹਾ ਤੇ ਮਾਰਚ 'ਚ ਵੀ ਇਨਟੇਕ ਹੈ।
ਜੀ।
ਉਹ ਸਪਾਊਸ ਵਾਲੇ ਇਨਟੇਕ ਨਹੀਂ ਹੈ, ਬਟ ਚਾਹੇ ਪਲੱਸ 2 ਜਾਂ ਮਾਸਟਰਸ ਲਈ ਤੁਸੀਂ ਨਾਰਮਲ ਸਿੰਗਲ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਆਪਸ਼ਨ ਜ਼ਰੂਰ ਹੈਗੀ ਹੈ।
ਮਤਲਬ ਫਰਵਰੀ, ਮਾਰਚ, ਮਈ ਇਹ ਹੈਗਾ ਹਜੇ ਕੰਮ ਖੁੱਲ੍ਹਾ ਸਾਰਾ ਚੱਲਦਾ ਰਹਿਣਾ।
ਹੈਗਾ, ਬਿਲਕੁਲ ਬਿਲਕੁਲ ਚੱਲਦਾ ਰਹਿਣਾ ਜੀ, ਕੰਮ ਤਾਂ ਹਰ ਸਾਲ ਚੱਲਦਾ ਰਹਿਣਾ।
ਚਲੋ, ਇਹ ਮਹੱਤਵਪੂਰਨ ਜਾਣਕਾਰੀ ਹੈ, ਬਹੁਤ ਸਾਰੇ ਵਿਦਿਆਰਥੀਆਂ ਦਾ ਇਹਦੇ ਨਾਲ ਫਾਇਦਾ ਹੋ ਸਕਦਾ। 90238 90238 ਇੱਕੋ ਨੰਬਰ ਹੈ, ਇਹਨੂੰ ਸੇਵ ਕਰ ਲਓ ਤੇ kanwar ਸਾਹਿਬ ਨੂੰ ਜ਼ਰੂਰ ਫੋਨ ਕਰੋ, ਸਲਾਹ ਮਸ਼ਵਰਾ ਕਰੋ। ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਇਹਨਾਂ ਦੇ ਨਾਲ ਤੁਸੀਂ ਜ਼ੂਮ ਮੀਟਿੰਗ ਤੇ ਵੀ ਜੁੜ ਸਕਦੇ ਹੋ, ਵੀਡੀਓ ਕਾਨਫਰੈਂਸਿੰਗ ਤੇ ਵੀ ਜੁੜ ਸਕਦੇ ਹੋ। ਤੇ ਧੰਨਵਾਦ kanwar ਸਾਹਿਬ, ਮਹੱਤਵਪੂਰਨ ਜਾਣਕਾਰੀ ਹੈ ਤੇ ਜ਼ਰੂਰ ਤੁਸੀਂ ਕਾਲ ਕਰੋ। Thank you.
ਸਤਿ ਸ਼੍ਰੀ ਅਕਾਲ।
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।